ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੀਰੋ, ਆਪਾਂ ਨੂੰ ਲੱਗਦਾ ਸੀ ਕਿ ਪਾਣੀ ਘਟੂਗਾ, ਘਟਿਆ ਵੀ ਸੀ ਫੁੱਟ ਕੁ, ਪਰ ਹੁਣ ਫੇਰ ਸਥਿਤੀ ਵਿਗੜਦੀ ਜਾਂਦੀ ਆ। ਪਾਣੀ ਵਧੀ ਜਾਂਦਾ ਦਰਿਆ 'ਚ। ਪਿੱਛੋਂ ਵੀ ਜੋ ਖਬਰ ਮਿਲੀ ਆ ਵੀ ਪਾਣੀ ਬਹੁਤ ਵਧ ਗਿਆ ਪਿੱਛੇ, ਉਹ ਜਿਹੜਾ ਕੱਲ੍ਹ ਪਹੁੰਚੂ ਇਸ ਵੇਲੇ ਨੂੰ। ਤੇ ਬਾਕੀ ਆਹ ਪਾਣੀ ਵੇਖ ਲਓ ਵੀ ਕਿਸ ਤਰ੍ਹਾਂ ਵਗਣ ਡਿਆ, ਨਾਲ ਨਾਲ ਖਹਿ ਮਾਰ ਕੇ ਆ ਢਿੱਗਾਂ ਵੀ ਡਿੱਗੀਆਂ ਇੱਥੋਂ। ਆ ਮੋੜੇ ਮਾੜੇ ਲਾ ਕੇ ਬਚਾਇਆ ਬੰਨ੍ਹ। ਤੇ ਤਗੜੇ ਹੋ ਕੇ ਮੇਰੇ ਵੀਰ, ਐਡਵਾਂਸ ਬੰਨ੍ਹ ਜਿਹੜੇ ਆਪਣੇ ਸਰਕਾਰੀ ਬੰਨ੍ਹ ਵਾ, ਉਹਨਾਂ ਦੀ ਨਿਗਰਾਨੀ ਰੱਖੀਏ। ਹੁਣ ਆਰਜੀ ਬੰਨ੍ਹਾਂ ਦਾ ਤੇ ਜ਼ਿਆਦਿਆਂ ਦਾ ਭੋਗ ਪੈ ਹੀ ਗਿਆ ਤੇ ਪਾਣੀ ਦੀ ਰਫ਼ਤਾਰ ਵੀ ਬਹੁਤ ਜ਼ਿਆਦਾ ਤੇਜ਼ ਹੋ ਗਈ ਆ, ਯਾਨੀ ਕਿ ਪਾਣੀ ਖਹਿ ਕੇ ਨਾਲ ਚੱਲਣ ਡਿਆ ਪਿਆ ਜ਼ਿਆਦਾ, ਅੱਗੇ ਸਪੀਡ ਜਿਹੜੀ ਸਲੋ ਸੀ। ਅੱਜ ਇਸੇ ਤਰ੍ਹਾਂ ਹੀ ਜ਼ਿਆਦਾ ਤੇਜ਼ ਵਗਣ ਦਾ ਕਰਕੇ ਹੀ ਇੱਕ ਤੇ ਚੱਕਾਂ ਤੋਂ ਬੰਨ੍ਹ ਟੁੱਟ ਗਿਆ ਆਰਜੀ, ਇੱਕ ਪਾਰੋਂ ਮੰਡ ਪ੍ਰਤਾਪਪੁਰ ਤੋਂ ਇੱਕ ਹੁਣ ਹੋਰ ਟੁੱਟਣ ਨੂੰ ਤਿਆਰ ਆ। ਤੇ ਆਪਾਂ ਤਗੜੇ ਹੋ ਕੇ ਮੇਰੇ ਵੀਰੋ ਇਹਨਾਂ ਬੰਨਾਂ ਦੀ, ਐਡਵਾਂਸ ਬੰਨਾਂ ਦੀ ਜਿਹੜੀ ਆ ਰਾਖੀ ਰੱਖੀਏ, ਕਿਤੇ ਇੱਧਰ ਨਾ ਕੋਈ ਖਹਿ ਖੂਹ ਲੱਗ ਜਾਵੇ, ਢਾਹ ਢੂਹ ਲੱਗ ਜਾਵੇ। ਤੇ ਬਾਕੀ ਜੋ ਆਪਾਂ ਨੂੰ ਲੱਗਦਾ ਹੈ ਵੀ ਰਾਹਤ ਮਿਲਣ ਡਈ ਆ, ਪਰ ਨਹੀਂ, ਕੋਈ ਅਜੇ ਨਹੀਂ। ਅਜੇ ਬਾਰਿਸ਼ ਵੀ ਜ਼ਿਆਦਾ ਹੋ ਗਈ ਤੇ ਡੈਮ ਚੋਂ ਪਾਣੀ ਵੀ ਵਧਾ ਤਾ ਤੇ ਪਿੱਛੋਂ ਜੋ ਰਿਪੋਰਟ ਆ ਉੱਥੇ ਵੀ ਪਾਣੀ ਵਧ ਚੁੱਕਾ ਵਾ, ਬਹੁਤ ਵਧਣ ਡਿਆ ਵਾ, ਜੋ ਕੱਲ੍ਹ ਨੂੰ ਪਾਣੀ ਪਹੁੰਚੂਗਾ ਇੱਥੇ ਰਾਤ ਦੇ 12 ਵਜੇ ਤੋਂ ਬਾਅਦ। ਕੱਲ੍ਹ ਇਸ ਵੇਲੇ ਤੱਕ ਪਾਣੀ ਵਧੂਗਾ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।